ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇ ਰਹੇ ਹਾਂ। ਜੋ ਜ਼ਿਮੀਂਦਾਰ ਸਬਜ਼ੀਆਂ ਦੀ ਖੇਤੀ ਪਹਿਲੇ ਸਮੇਂ ਤੋਂ ਕਰਦੇ ਨੇ, ਉਹਨਾਂ ਨੂੰ ਤਾਂ ਪੂਰੀ ਜਾਣਕਾਰੀ ਆ। ਜਿਹੜੇ ਮੇਰੇ ਵੀਰ ਨਵੀਂ ਕਰਨ ਲੱਗੇ ਨੇ, ਉਹਨਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ। ਅਸੀਂ ਉਸ ਲਈ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇ ਰਹੇ ਹਾਂ। ਜਾਣਕਾਰੀ ਕੀ ਹੈ? ਜਿਵੇਂ ਅਸੀਂ ਕੱਦੂ ਦੀਆਂ ਵੇਲਾਂ 'ਤੇ ਖਰਬੂਜਾ, ਤਰਬੂਜ, ਇਹਨਾਂ ਬਾਰੇ ਤੁਹਾਨੂੰ ਖੀਰੇ ਬਾਰੇ ਪੂਰੀ ਜਾਣਕਾਰੀ ਦਿੰਦੇ ਰਹੇ ਹਾਂ ਅਤੇ ਅਸੀਂ ਅੱਗੇ ਦਿੰਦੇ ਵੀ ਰਹਾਂਗੇ। ਅੱਜ ਜਾਣਕਾਰੀ ਕੀ ਹੈ? ਇਹ 2 ਨਵੰਬਰ ਦੀਆਂ ਵੇਲਾਂ ਲੱਗੀਆਂ ਹੋਈਆਂ ਨੇ, ਲਗਭਗ ਡੇਢ ਮਹੀਨੇ ਦੀਆਂ ਹੋ ਗਈਆਂ। ਅੱਜ 15 ਦਸੰਬਰ ਹੈਗਾ ਅਤੇ ਅਸੀਂ ਤੁਹਾਨੂੰ ਕੀ ਦੱਸਣਾ ਚਾਹੁੰਦੇ ਹਾਂ, ਜਿਹੜੀ ਕਿ ਠੰਡ ਦਾ ਮੌਸਮ ਹੈਗਾ ਉਹ ਮੰਨ ਕੇ ਚੱਲੋ ਵੀ ਸ਼ੁਰੂ ਹੋ ਚੁੱਕਿਆ। ਉਸ ਦੇ ਨਾਲ ਨਾਲ ਅੱਗੇ ਤਾਂ ਕੋਰਾ ਜਨਵਰੀ ਦੇ ਐਂਡ ਵਿੱਚ ਪੈਂਦਾ ਹੁੰਦਾ, ਇਸ ਵਾਰ ਕੋਰਾ ਜਿਹੜਾ ਉਹ ਕੋਰਾ 12 ਦਸੰਬਰ ਤੋਂ ਹੀ ਪੈਣਾ ਸਟਾਰਟ ਹੋ ਗਿਆ। ਇਸ ਲਈ ਜਿਹੜੀਆਂ ਆਪਣੀਆਂ ਅਗੇਤੀਆਂ ਸਬਜ਼ੀਆਂ ਮਤਲਬ ਆਪਾਂ ਲੋਅ ਟਰਨ ਤਕਨੀਕ ਨਾਲ ਤਿਆਰ ਕਰਦੇ ਹਾਂ, ਉਹਨਾਂ ਨੂੰ ਜਿਹੜੇ ਬੰਦਿਆਂ ਨੇ ਲੋਅ ਟਰਨ ਨਹੀਂ ਕੀਤਾ, ਉਹਨਾਂ ਦੀ ਫਸਲ 'ਤੇ ਕੋਰੇ ਦਾ ਮਾੜਾ ਅਸਰ ਪੈ ਸਕਦਾ। ਇਸ ਲਈ ਉਹਨਾਂ ਨੂੰ ਇਹ ਚਾਹੀਦਾ ਵੀ ਜਲਦੀ ਤੋਂ ਜਲਦੀ ਫਸਲ ਨੂੰ ਲੋਅ ਟਰਨ ਕਰੋ। ਲੋਅ ਟਰਨ ਕਰਨ ਤੋਂ ਇੱਕ ਦਿਨ ਪਹਿਲਾਂ ਜੇਕਰ ਟਾਈਮ ਹੋਵੇ ਤਾਂ ਇਸ ਦੇ ਉੱਤੇ ਆਪਾਂ ਕੋਈ ਤੇਲੇ ਵਗੈਰਾ ਦੀ ਅਮੀਡਾ, 10 ml ਅਮੀਡਾ ਅਤੇ 50 ਗ੍ਰਾਮ M45 ਦੀ ਸਪਰੇਅ ਕਰਕੇ ਉਸ ਨੂੰ ਆਪਾਂ ਲੋਅ ਟਰਨ ਕਰਨਾ। ਲੋਅ ਟਰਨ ਕਰਨ ਦੀ ਤਕਨੀਕ ਬਾਰੇ ਬਾਹਲੇ ਜ਼ਿਮੀਂਦਾਰ ਤਾਂ ਕਰਦੇ ਹੀ ਨੇ। ਇਹ ਲੋਅ ਟਰਨ ਕਰਨ ਦੀ ਇੱਕ ਉਹ ਤਕਨੀਕ ਆ ਵੀ ਆਪਾਂ ਬੂਟੇ ਨੂੰ ਮੰਨ ਕੇ ਚੱਲੋ, ਪੰਜਾਬੀ ਭਾਸ਼ਾ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਬੂਟੇ ਨੂੰ ਘਰ ਬਣਾ ਕੇ ਅੰਦਰ ਤਿਆਰ ਕਰਨਾ, ਜਿਵੇਂ ਠੰਡ ਤੋਂ ਬਚਾਉਣ ਲਈ ਉਸ ਦਾ ਘਰ ਤਿਆਰ ਕਰਨਾ। ਇਹ ਤਕਨੀਕ ਕੀ ਆ? ਇਸ ਦੇ ਲਈ ਬਾਹਲੇ ਜ਼ਿਮੀਂਦਾਰ ਤਾਂ ਜਿਵੇਂ ਮੰਨ ਲਓ ਵੀ ਸ਼ਿਮਲਾ ਮਿਰਚ ਵਗੈਰਾ, ਉਹ ਤਾਂ 4 ਫੁੱਟੇ ਕਾਗਜ਼ ਨਾਲ ਵੀ ਕਵਰ ਹੋ ਜਾਂਦੀ ਹੈ, ਪਰ ਜਿਵੇਂ ਖਰਬੂਜਾ, ਤਰਬੂਜ ਅਤੇ ਆਪਣਾ ਕੱਦੂ ਹੈਗਾ, ਇਹਦੇ ਲਈ ਜੇਕਰ ਆਪਾਂ 6, 6.5 ਫੁੱਟਾ ਕਾਗਜ਼ ਵਰਤੀਏ ਤਾਂ ਉਹ ਜ਼ਿਆਦਾ ਵਧੀਆ। ਜੇਕਰ ਆਪਾਂ 6.5 ਫੁੱਟਾ ਕਾਗਜ਼ ਵਰਤਣਾ ਤਾਂ ਉਹਦੇ ਲਈ ਜਿਹੜੀ ਤਾਰ ਹੈਗੀ, ਉਹ ਤਾਰ ਆਪਾਂ ਨੂੰ 6 ਫੁੱਟ ਦੇ ਲਗਭਗ ਵਰਤਣੀ ਪੈਂਦੀ ਹੈ। ਜਿਹੜੀ 4 ਫੁੱਟਾ ਕਾਗਜ਼ ਆ, ਉਹਦੇ ਲਈ 4 ਫੁੱਟ ਹੀ ਤਾਰ ਵੀ ਵਰਤੀ ਜਾ ਸਕਦੀ ਹੈ। ਤਾਰਾਂ ਦੋ ਪ੍ਰਕਾਰ ਦੀਆਂ ਹੁੰਦੀਆਂ ਨੇ, ਇੱਕ ਤਾਂ ਆਮ ਤਾਰ ਹੁੰਦੀ ਹੈ ਲੋਹੇ ਦੀ, ਇੱਕ ਪਲਾਸਟਿਕ ਦੀ ਤਾਰ ਵੀ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਆਉਂਦੀ ਹੈ। ਜਿਹੜੀ ਪਲਾਸਟਿਕ ਦੀ ਤਾਰ ਆ, ਉਹ ਵਧੀਆ ਕੁਆਲਿਟੀ ਦੀ ਹੋਵੇ ਤਾਂ ਬਹੁਤ ਵਧੀਆ, ਕਾਗਜ਼ ਨੂੰ ਵੀ ਨਹੀਂ ਫਾੜਦੀ ਅਤੇ ਕੰਮ ਵੀ ਸੌਖਾ। ਇਹ ਤਾਰ ਨੂੰ ਜਦੋਂ ਆਪਾਂ ਗੱਡਦੇ ਹਾਂ ਧਰਤੀ ਦੇ ਵਿੱਚ ਤਾਂ ਗੱਡਣ ਵੇਲੇ ਹੱਥਾਂ 'ਤੇ ਸਾਲੇ ਵੀ ਕਰ ਦਿੰਦੀ ਹੈ ਲੇਬਰ ਦੇ, ਅਤੇ ਬਾਕੀ ਟਰਾਂਸਪੋਰਟ ਲਈ ਵੀ ਔਖਾ, ਕਦੇ ਚੱਕ ਕੇ ਉੱਧਰ ਲੈ ਕੇ ਜਾਣੀ ਤਾਂ ਭਾਰ ਹੁੰਦਾ ਇਸ ਦੇ ਵਿੱਚ। ਜਿਹੜੀ ਪਲਾਸਟਿਕ ਦੀ ਤਾਰ ਹੁੰਦੀ ਆ, ਉਹ ਇਸ ਕੰਮ ਲਈ ਮਤਲਬ ਕੰਮ ਸੌਖੇ ਲਈ ਆ।
ਮਤਲਬ ਉਹ ਸੌਖੀ ਵਰਤੀ ਜਾ ਸਕਦੀ ਹੈ। ਇਹਦੇ ਲਈ ਜਿਹੜਾ ਕਾਗਜ਼ ਹੈਗਾ, ਉਹ ਵਧੀਆ ਕੁਆਲਿਟੀ ਦਾ ਕਾਗਜ਼ ਲੈਣਾ ਚਾਹੀਦਾ। ਜਿਵੇਂ ਮੰਨ ਕੇ ਚੱਲੋ 200 ਫੁੱਟ, 200, 200, 220 ਫੁੱਟ ਲੰਬਾਈ ਹੁੰਦੀ ਹੈ ਆਪਣੀ 1 ਏਕੜ ਦੀ, ਤਾਂ ਉਸ ਲਈ 1 ਕਿਲੋ 600 ਗ੍ਰਾਮ ਤੋਂ ਲੈ ਕੇ 200, 2 ਕਿਲੋ ਤੱਕ ਦਾ ਕਾਗਜ਼ ਦਾ weight ਹੁੰਦਾ। ਅਤੇ ਇਸ ਤਰ੍ਹਾਂ ਜਿਵੇਂ ਆਪਾਂ ਤਾਰ ਦਿਖਾ ਰਹੇ ਹਾਂ, ਇਸ ਤਰ੍ਹਾਂ ਦੋਨੇ ਪਾਸਿਓਂ ਤਾਰ ਗੱਡ ਕੇ, ਦੋਨੇ ਪਾਸੇ ਮਿੱਟੀ ਲਾ ਕੇ ਅਤੇ ਸਿਰਿਆਂ 'ਤੇ ਕੀਲੇ ਗੱਡ ਕੇ ਜਾਂ ਫਿਰ ਟੋਏ ਪੱਟ ਕੇ ਉਹਨਾਂ ਦੇ ਵਿੱਚ ਕਾਗਜ਼ ਨੂੰ ਦੱਬ ਕੇ, ਕਾਗਜ਼ ਨੂੰ ਪੂਰਾ ਖਿੱਚ ਕੇ ਟਾਈਟ ਕਰ ਦੇਣਾ ਚਾਹੀਦਾ, ਤਾਂ ਕਿ ਕਿਸੇ ਪ੍ਰਕਾਰ ਦਾ ਜਿਵੇਂ ਮਾੜੀ ਮੋਟੀ ਤਰੇਲ ਪੈਂਦੀ ਹੈ ਜਾਂ ਮੀਂਹ ਵੀ ਆਉਂਦਾ ਕੱਲ੍ਹ ਨੂੰ, ਤਾਂ ਉੱਪਰ ਪਾਣੀ ਨਾ ਖੜ੍ਹੇ। ਜਿੰਨਾ ਕਾਗਜ਼ ਟਾਈਟ ਹੋਊਗਾ, ਉਨਾ ਹੀ ਵਧੀਆ ਰਹੂਗਾ, ਫਿਰ ਉਹ ਮੁੜ ਕੇ ਉਤਰਨਾ ਨਹੀਂ ਛੇਤੀ, ਆਪਣੇ ਆਪ ਤਾਰੇ ਤੋਂ ਹੀ ਉਤਰੂਗਾ। ਅਤੇ ਇਸ ਤਰੀਕੇ ਨਾਲ ਤੁਸੀਂ ਲੋ ਟਰਨ ਕਰਨਾ ਤੁਹਾਨੂੰ ਚਾਹੀਦਾ। ਲੋ ਟਰਨ ਕਰਨ ਦੇ ਕੀ ਫਾਇਦੇ ਨੇ? ਲੋ ਟਰਨ ਕਰਨ ਦੇ ਇਹ ਫਾਇਦੇ ਹੁੰਦੇ ਨੇ, ਆਪਾਂ ਇਹ ਸਬਜ਼ੀ ਦਾ ਹਜੇ ਮੌਸਮ ਨਹੀਂ, ਇਹਨੂੰ ਆਪਾਂ ਮੰਨ ਕੇ ਚੱਲੋ ਵੀ 15 ਫਰਵਰੀ ਤੋਂ ਬਾਅਦ ਬੀਜ ਸਕਦੇ ਹਾਂ। ਇਸ ਲਈ ਆਪਾਂ ਕੀ ਚਾਹੁੰਦੇ ਹਾਂ? ਆਪਾਂ ਇਹ ਚਾਹੁੰਦੇ ਹਾਂ ਵੀ ਦੂਸਰੇ ਜੋ ਬਾਹਰੇ ਓਪਨ 'ਚ ਲੋਕ ਕਰਦੇ ਨੇ, 15 ਫਰਵਰੀ ਨੂੰ ਬੀਜਦੇ ਨੇ, ਤਾਂ ਆਪਾਂ ਉਹਨਾਂ ਨਾਲੋਂ ਇਹ ਮਹੀਨਾ ਡੇਢ ਮਹੀਨਾ ਅਗੇਤੀ ਇਹ ਮਤਲਬ ਸਬਜ਼ੀ ਤਿਆਰ ਕਰ ਦਿੰਦੇ ਹਾਂ। ਅਗੇਤੀ ਤਿਆਰ ਕਰਨ ਦੇ ਕੀ ਫਾਇਦੇ ਨੇ? ਆਪਾਂ ਨੂੰ ਉਮੀਦ ਹੁੰਦੀ ਆ, ਬਾਕੀ ਇਹ ਕੁਦਰਤ ਦੇ ਹੱਥ ਆ, ਵੀ ਰੇਟ ਵਧੀਆ ਮਿਲੂ। ਅਗੇਤੀ ਦੇ ਲਗਭਗ ਰੇਟ ਵਧੀਆ ਮਿਲਦੇ ਨੇ, ਤਾਂ ਕਿ ਜਦੋਂ ਅਗੇਤੀ ਸਬਜ਼ੀ ਹੁੰਦੀ ਆ, ਆਮ ਫੀਲਡ ਦੇ ਵਿੱਚ ਜਿਵੇਂ ਓਪਨ 'ਚ ਬੀਜਦੇ ਨੇ, ਉਹਨਾਂ ਦੀ ਨਹੀਂ ਇੰਨੀ ਜਲਦੀ ਤਿਆਰ ਹੁੰਦੀ। ਜਦੋਂ ਨੂੰ ਉਹਨਾਂ ਦੀ ਤਿਆਰ ਹੁੰਦੀ ਆ, ਉਦੋਂ ਨੂੰ ਤਾਂ ਰੇਟ ਖਰਾਬ ਹੋ ਜਾਂਦਾ। ਇਸ ਕਰਕੇ ਅਗੇਤੀ, ਜੋ ਬੰਦਾ ਅਗੇਤੀ ਤਿਆਰ ਕਰਦਾ, ਉਹ ਉਸਨੂੰ ਰੇਟ ਵਧੀਆ ਮਿਲਦਾ। ਇਸ ਕਰਕੇ ਆਪਾਂ ਨੂੰ ਲੋ ਟਰਨ ਤਕਨੀਕ ਦੀ ਪੰਜਾਬ ਹਰਿਆਣੇ ਦੇ ਵਿੱਚ ਲੋੜ ਆ, ਇਸ ਕਰਕੇ ਲੋ ਟਰਨ ਕੀਤਾ ਜਾਂਦਾ। ਅਤੇ ਬਾਕੀ ਅਸੀਂ ਤੁਹਾਨੂੰ ਟਾਈਮ ਟਾਈਮ ਨਾਲ ਸਾਰੀ ਜਾਣਕਾਰੀ ਦਿੰਦੇ ਰਹਿੰਦੇ ਹਾਂ। ਦੇਖੋ ਇਹ ਬੂਟਾ ਕਿਵੇਂ ਲੱਗਿਆ ਤੁਹਾਨੂੰ। ਜਿਵੇਂ ਬਾਹਲੇ ਜ਼ਿਮੀਂਦਾਰ ਦੇਖੇ ਨੇ, ਕੱਦੂ ਦੀਆਂ ਵੇਲਾਂ ਬਹੁਤ ਸਿੱਧੀਆਂ ਲਾ ਦਿੰਦੇ ਨੇ। ਇਹ ਸਾਡੇ ਅਸੀਂ 2 ਬਾਈ 2 'ਤੇ ਤਾਂ ਬੂਟੇ ਤੋਂ ਬੂਟਾ, ਅਤੇ ਬਾਕੀ ਤੁਸੀਂ ਮੰਨ ਕੇ ਚੱਲੋ ਲਾਈਨ ਦਾ ਫਾਸਲਾ ਜਿਹੜਾ 5 ਫੁੱਟ ਦਾ, ਮਲਚਿੰਗ ਕਰਕੇ ਲਾਈਆਂ ਨੇ, ਤਾਂ ਕਿ ਇਹ ਨਦੀਨਾਂ ਤੋਂ ਬਚਿਆ ਜਾਵੇ। ਜੋ ਇਹ ਖਾਲਾਂ ਦੇ ਵਿੱਚ ਫਿਰ ਵੀ ਨਦੀਨ ਹੋ ਜਾਣਗੇ, ਉਸ ਦੇ ਉੱਤੇ ਪੈਰਾਕੋਟ ਨਾਂ ਦੀ ਦਵਾਈ ਆਉਂਦੀ ਆ, ਉਸ ਦੀ ਸਪਰੇਅ ਕੀਤੀ ਜਾਊਗੀ ਨੀਵੀਂ ਨੋਜ਼ਲ ਰੱਖ ਕੇ, ਤਾਂ ਕਿ ਬੇਲਾਂ ਦੇ ਉੱਪਰ ਨਾ ਪਵੇ। ਦੇਖੋ ਆਹ ਹੋ ਰਹੇ ਨੇ ਨਦੀਨ, ਇਹਨਾਂ ਦੇ ਉੱਤੇ ਸਪਰੇਅ ਕਰਕੇ ਸਪਰੇਅ ਨਾਲ ਖਤਮ ਕਰ ਦੇਵਾਂਗੇ ਨਦੀਨਾਂ ਨੂੰ, ਗੁਡਾਈ ਕਰਨ ਦੀ ਬਿਲਕੁਲ ਵੀ ਲੋੜ ਨਹੀਂ। ਇਸ ਤਰੀਕੇ ਨਾਲ ਆਪਾਂ ਲੋ ਟਰਨ ਕਰਨ ਦਾ ਹੁਣ ਬਹੁਤ ਟਾਈਮ ਹੈਗਾ, ਹੁਣ ਲੋ ਟਰਨ ਕਰ ਦੇਣਾ ਚਾਹੀਦਾ ਆਪਾਂ ਨੂੰ।
ਇਸ ਤਰ੍ਹਾਂ ਆਪਾਂ ਅੱਗੇ ਅੱਗੇ ਤੁਹਾਨੂੰ ਸਾਰੀ ਵੀਡੀਓ ਬਣਾ ਕੇ ਜਾਣਕਾਰੀ ਦਿੰਦੇ ਰਹਾਂਗੇ, ਕੀ ਕਰਨਾ, ਕਿਵੇਂ ਆ, ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਦਿੰਦੇ ਰਹਾਂਗੇ। ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਨੂੰ ਅੱਗੇ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰ ਦਿਓ। ਅਤੇ ਇਹ ਦੇਖੋ ਜੀ, ਇਹ ਆਪਣਾ ਕੰਮ ਲਗਭਗ ਬਸ ਇਹਨੂੰ ਇੱਕ ਪਾਸਿਓਂ ਦੱਬ ਦੇਣਾ ਅਤੇ ਕੰਪਲੀਟ ਹੋ ਜਾਣਾ। ਫਿਰ ਕਦੋਂ ਕਾਗਜ਼ ਤਾਰਨਾ, ਕੀ ਕਰਨਾ, ਕਦੋਂ ਕਿਹੜੀ ਸਪਰੇਅ ਕਰਨੀ ਹੈ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਧੰਨਵਾਦ ਜੀ।